ਅੱਜ ਦੀ ਸਵੇਰ ਸਾਡੇ ਇੱਕ ਬੜੀ ਮੰਦਭਾਗੀ ਖਬਰ ਲੈ ਕੇ ਆਈ ਕਿ ਪੰਜਾਬੀ ਦੇ ਬਹੁਤ ਮਸ਼ਹੂਰ ਹਾਸਰਸ ਕਲਾਕਾਰ ਜਸਵਿੰਦਰ ਭੱਲਾ ਜਿਹੜੇ ਨੇ, ਉਹ ਹੁਣ ਸਾਡੇ ਵਿੱਚ ਨਹੀਂ ਰਹੇ। ਮੋਹਾਲੀ ਦੇ ਜਿਹੜੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਪੈਂਹਠ ਵਰਿਆਂ ਦੀ ਉਹਨਾਂ ਦੀ ਉਮਰ ਸੀ ਤੇ ਉਹਨਾਂ ਨੇ ਸਟੇਜ ਪਰਫਾਰਮੈਂਸ ਤੋਂ ਸ਼ੁਰੂ ਕਰਕੇ ਉੱਨੀ ਸੌ ਅਠਾਸੀ ਤੋਂ ਹੁਣ ਦੋ ਹਜ਼ਾਰ ਪੱਚੀ ਤੱਕ, ਜਦੋਂ ਉਹ ਫਿਲਮਾਂ ਦੇ ਵਿੱਚ ਇੱਕ ਸਥਾਪਿਤ ਕਮੇਡੀਅਨ, ਇੱਕ ਸਥਾਪਿਤ ਐਕਟਰ ਬਣ ਚੁੱਕੇ ਸੀ, ਤੇ ਉਹਨਾਂ ਦਾ ਜਿਹੜਾ ਸਫ਼ਰ ਹੈ ਉਹ ਬੜਾ ਇੰਟਰਸਟਿੰਗ ਹੈ ਤੇ ਉਹਨਾਂ ਦੇ ਨਾਲ ਬਹੁਤ ਸਾਰੇ ਵਿਵਾਦ ਵੀ ਰਹੇ ਨੇ, ਉਹਨਾਂ ਦੇ ਉੱਤੇ ਸਵਾਲ ਵੀ ਰਹੇ ਨੇ। ਬਾਲ ਮੁਕੰਦ ਸ਼ਰਮਾ ਜਿਹੜੇ ਉਹਨਾਂ ਦੇ ਸਾਥੀ ਕਲਾਕਾਰ ਸੀ, ਉਹਨਾਂ ਦੇ ਨਾਲ ਉਹਨਾਂ ਨੇ ਜਿਹੜੀ ਛਨਕਾਟਿਆਂ ਦੀ ਜਿਹੜੀ ਸੀਰੀਜ਼ ਕੱਢੀ, ਜਿਹਦੇ ਵਿੱਚ ਚਾਚਾ ਚਤਰ ਸਿੰਘ ਦਾ ਇੱਕ ਕਰੈਕਟਰ ਸੀ, ਉਹ ਕਾਫੀ ਮਕਬੂਲ ਹੋਇਆ ਪੰਜਾਬ ਦੇ ਵਿੱਚ। ਅੱਜ ਉਹਨਾਂ ਦੇ ਜਾਣ ਤੇ ਆਪਾਂ ਉਹਨਾਂ ਦੀ ਜੋ ਕਲਾ ਦੇ ਖੇਤਰ 'ਚ, ਜੋ ਹਾਸਰਸ ਕਲ ਕਮੇਡੀ ਦੇ ਖੇਤਰ 'ਚ, ਪੰਜਾਬੀ ਕਮੇਡੀ ਦੇ ਖੇਤਰ 'ਚ ਉਹਨਾਂ ਦੀ ਕੰਟਰੀਬਿਊਸ਼ਨ ਹੈ ਜਾਂ ਜੋ ਉਹਨਾਂ ਦਾ ਸਫ਼ਰ ਰਿਹਾ, ਉਹਨਾਂ ਦਾ ਇੱਕ ਵਿਸ਼ਲੇਸ਼ਣ ਕਰਾਂਗੇ ਪ੍ਰੀਤਮ ਸਿੰਘ ਰੂਪਾਲ ਉਹਨਾਂ ਦੇ ਨਾਲ। ਪ੍ਰੀਤਮ ਸਿੰਘ ਰੂਪਾਲ ਜਿਹੜੇ ਨੇ, ਉਹ ਕਲਚਰਲ ਫਰੰਟ ਦੇ ਉੱਤੇ ਸੀਨੀਅਰ ਜਰਨਲਿਸਟ ਰਹੇ ਨੇ। ਪੰਜਾਬੀ ਲੋਕਧਾਰਾ, ਪੰਜਾਬੀ ਕਲਚਰ, ਪੰਜਾਬੀ ਅਦਬ ਦੀਆਂ ਜਿਹੜੀਆਂ ਵੱਖ-ਵੱਖ ਸਿਨਫਾਂ ਨੇ, ਉਸ ਦੇ ਸਫ਼ਰ ਨੂੰ, ਉਸ ਦੀ ਜਿਹੜੀ ਜਿਹੜੀਆਂ ਬਰੀਕੀਆਂ ਨੇ, ਉਹਨੂੰ ਬਹੁਤ ਨੀਝ ਨਾਲ ਸਮਝਦੇ ਨੇ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਇਹ ਜਸਵਿੰਦਰ ਭੱਲੇ ਦੇ ਹਵਾਲੇ ਨਾਲ ਜਿਹੜੀ ਉਹਨਾਂ ਦੀ ਹਾਜ਼ਰੀ ਹੈ ਪੰਜਾਬੀ ਹਾਸਰਸ ਕਮੇਡੀ ਦੇ ਵਿੱਚ, ਉਹਨੂੰ ਉਹ ਕਿੱਦਾਂ ਆਂਕਦੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਗੁਰਸ਼ਮਸ਼ੀਰ ਜੀ।
ਸਰ, ਪਹਿਲਾਂ ਤਾਂ ਤੁਸੀਂ ਇੱਕ ਉਹਨਾਂ ਨੂੰ ਇੰਟਰੋਡਿਊਸ ਕਰਾਓ। ਇੱਕ ਤਾਂ ਉਹਨਾਂ ਦਾ ਕਮੇਡੀ ਦਾ ਇੱਕ ਸਾਰਿਆਂ ਨੂੰ ਪਤਾ ਹੈ, ਪਰ ਉਸ ਤੋਂ ਪਹਿਲਾਂ ਜਿਹੜਾ ਸਫ਼ਰ ਸੀ ਉਹ ਕਿੱਥੋਂ ਸ਼ੁਰੂ ਹੋਏ ਨੇ, ਕਿਵੇਂ ਕਿਵੇਂ ਉਹ ਇਸ ਫੀਲਡ 'ਚ ਆਏ ਨੇ?
ਦੇਖੋ, ਜਿੰਨਾ ਕੁ ਮੈਂ ਗੁਰਸ਼ਮਸ਼ੀਰ ਜੀ ਜਸਵਿੰਦਰ ਭੱਲਾ ਹੋਰਾਂ ਨੂੰ ਸੁਣਿਆ, ਵੇਖਿਆ, ਮਿਲਿਆ, ਤੇ ਕਿਉਂਕਿ ਉਹਨਾਂ ਦਾ ਜਿਹੜਾ ਇਹ ਇਹ ਜਿਹੜਾ ਪੱਖ ਹੈ ਕਲਾ ਵਾਲਾ, ਉਹ ਤਾਂ ਉਹਨਾਂ ਦੇ ਵਿਦਿਆਰਥੀ ਜੀਵਨ ਤੋਂ ਸ਼ੁਰੂ ਹੋ ਗਿਆ ਸੀ।
ਜੀ।
ਖਾਸ ਕਰਕੇ ਜਦੋਂ ਉਹ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੇ ਵਿਦਿਆਰਥੀ ਸੀਗੇ ਜਦੋਂ, ਤੇ ਉੱਥੇ ਉਹਨਾਂ ਨੇ ਆਪਣੀ ਜਿਹੜੀ ਹੈ ਡਿਗਰੀ ਹਾਸਲ ਕੀਤੀ, ਤੇ ਉਦੋਂ ਤੋਂ ਕਿਸਾਨ ਮੇਲਿਆਂ ਤੋਂ ਅਸਲ ਤਾਂ ਉਹਨਾਂ ਦੀ ਸ਼ੁਰੂਆਤ ਹੁੰਦੀ ਆ।
ਜੀ,
ਹਾਲਾਂਕਿ ਉਸ ਤੋਂ ਪਹਿਲਾਂ ਵੀ ਸਕੂਲ ਵੇਲੇ ਵੀ ਜਾਂ ਉਹਨਾਂ ਜਦੋਂ ਆਪਾਂ ਦੇਖਦੇ ਹਾਂ ਕਿ ਉਹਨਾਂ ਨੂੰ ਸਟੇਜ ਦਾ ਸ਼ੌਂਕ ਸੀਗਾ, ਤੇ ਇਸ ਸ਼ੌਕ ਦੇ ਵਿੱਚੋਂ ਹੀ ਫਿਰ ਉਹਨਾਂ ਨੇ ਜਿਹੜਾ ਕਿਸਾਨ ਮੇਲਿਆਂ ਦੇ ਉੱਤੇ ਹਰ ਵਾਰੀ ਹਾਜ਼ਰੀ ਲਵਾਉਣੀ। ਤੇ ਉਦੋਂ ਖੈਰ ਕਿਸਾਨ ਮੇਲੇ ਇਸ ਤਰ੍ਹਾਂ ਜਿਵੇਂ ਹੁਣ ਤਾਂ ਸਾਰੇ ਪੰਜਾਬ ਦੇ ਵਿੱਚ ਕਈ ਥਾਈਂ ਲੱਗਦੇ, ਉਦੋਂ ਸਿਰਫ ਤੇ ਸਿਰਫ ਜਿਹੜਾ ਸੀਗਾ ਪੰਜਾਬ ਖੇਤੀ ਯੂਨੀਵਰਸਿਟੀ ਦੇ ਵਿੱਚ ਇੱਕੋ ਹੀ ਕਿਸਾਨ ਮੇਲਾ ਲੱਗਦਾ ਸੀ ਦੋ ਜਾਂ ਤਿੰਨ ਦਿਨ ਦਾ। ਤੇ ਉਦੋਂ ਜੋ ਜਿਹੜਾ ਉੱਥੇ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਸੀ, ਠੀਕ ਆ, ਉੱਥੇ ਗਾਇਕ ਵੀ ਆਉਂਦੇ ਸੀ, ਸਿੰਗਰ ਵੀ ਆਉਂਦੇ ਸੀ। ਉੱਥੋਂ ਜਿਹੜੀ ਸ਼ੁਰੂਆਤ ਹੋਈ ਤੇ ਬੜੀ ਛੇਤੀ ਜਿਹੜੇ ਉਹ ਮਕਬੂਲ ਹੋ ਗਏ। ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਉੱਨੀ ਸੌ ਅਠਾਸੀਆਂ
ਹੂੰ ਅਠਾਸੀਵਿਆਂ ਜਾਂ ਨੱਬਿਆਂ ਦੇ ਵਿੱਚ,
ਉਸ ਅੱਸੀਵੇਂ ਦਹਾਕੇ ਦੇ ਵਿੱਚ, ਤੇ ਉਹ ਮਕਬੂਲ ਇੰਨੇ ਹੋਏ ਕਿਉਂਕਿ ਉਦੋਂ ਇੱਕ ਆਡੀਓ ਕੈਸਟਸ ਦਾ ਇੱਕ ਨਵਾਂ ਇੱਕ ਕਲਚਰ ਸ਼ੁਰੂ ਹੋਇਆ ਸੀਗਾ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀ ਗਾਇਕੀ ਸੀ ਸਾਡੀ ਉਹ ਜਿਹੜੀਆਂ ਡਿਸਕਾਂ ਦੇ ਉੱਪਰ, ਜਿਹਨੂੰ ਆਪਾਂ ਕਾਲੇ ਤਵੇ ਕਹਿੰਦੇ ਹਾਂ, ਉਹ ਸੀ।
ਜ਼ਮਾਨਾ ਸੀ। ਹੂੰ ਹੂੰ ਹੂੰ
ਉਹ ਪ੍ਰੋਸੈਸ ਲੰਬਾ ਸੀ ਅਤੇ ਉਹਦੇ 'ਤੇ ਜਿਹੜੀ ਕਮੇਡੀ ਸੀ ਉਹ ਇਸ ਰੂਪ 'ਚ, ਕਿਉਂਕਿ ਉਹ ਮਹਿੰਗਾ ਪ੍ਰੋਸੈਸ ਸੀ, ਵੱਡੀਆਂ ਜਿਹੜੀਆਂ ਕੰਪਨੀਆਂ ਸੀਗੀਆਂ ਜਿਹੜੀਆਂ ਇਹ ਕੰਮ ਰਿਕਾਰਡਿੰਗ ਦਾ ਕਰਦੀਆਂ ਸੀ, ਉਹ ਛੇਤੀ ਕੀਤਿਆਂ ਨਾ ਹੀ ਨਵੇਂ ਕਲਾਕਾਰ ਨੂੰ ਮੌਕਾ ਦਿੰਦੀਆਂ ਸੀ, ਨਾ ਹੀ ਉਹਨਾਂ ਦਾ ਉੱਥੇ ਤੱਕ ਪਹੁੰਚ ਹੁੰਦੀ ਸੀ, ਹੱਥ ਪੈਂਦਾ ਸੀ।
ਹੂੰ ਹੂੰ ਹੂੰ
ਮੈਂ ਜਿਹੜਾ ਦੇਖਦਾ ਉਹ ਸਿਰਫ ਲੈ ਦੇ ਕੇ ਕੇਦੀਪ ਦੀ ਉੱਥੋਂ ਤੱਕ ਪਹੁੰਚ ਹੁੰਦੀ ਸੀ ਜਾਂ ਹਜ਼ਾਰਾ ਸਿੰਘ ਰਮਤਾ। ਹਜ਼ਾਰਾ ਸਿੰਘ ਰਮਤਾ ਦਾ ਸਾਰਾ ਵਰਸ ਦੇ ਵਿੱਚ ਕੰਮ ਹੈ ਅਤੇ ਉਹ ਉਹਨਾਂ ਨੇ ਅੱਧਾ ਜਿਹਾ ਗਾ ਕੇ ਜਿਹੜੇ ਸੀਗੇ ਇਹ ਕਮੇਡੀ ਜਿਹੜੀ ਆ ਉਹ ਆਪਣੀ ਲਿਆਂਦੀ, ਜਿਹੜੀ ਉਹਨਾਂ ਪੱਥਰ ਦੇ ਤਵਿਆਂ 'ਚ ਜਾਂ ਉਹ ਤੋਂ ਬਾਅਦ ਲਾਖ ਵਾਲੇ ਤਵਿਆਂ 'ਚ ਚੱਲਦੀ ਸੀ, ਅਤੇ ਜਾਂ ਫਿਰ ਇਹਦੇ 'ਚ ਜਿਹੜਾ ਸੀ ਕੇਦੀਪ ਜਗਮੋਹਨ ਕੌਰ ਮਾਈ ਮੋਹਣੋ ਵਾਲਾ ਜਿਹੜਾ ਸੀਰੀਜ਼ ਚੱਲਦੀ ਸੀ।
ਠੀਕ ਹੈ ਜੀ।
ਜਦੋਂ ਇਹ ਟੇਪ ਵਾਲਾ ਕੰਮ ਸ਼ੁਰੂ ਹੋਇਆ, ਇਹ ਥੋੜ੍ਹੀ ਜਿਹੀ ਜਿਹੜੀ ਇੰਡਸਟਰੀ ਪੰਜਾਬ ਦੇ ਵਿੱਚ ਉਦੋਂ ਇੰਨਾ ਜ਼ਿਆਦਾ ਜਿਹੜੀ ਇਹਦੀ ਮਸ਼ਰੂਮਿੰਗ ਹੋਈ, ਇਹ ਥੋੜ੍ਹਾ ਜਿਹਾ ਸਸਤਾ ਸੀ ਇੱਕ ਤਾਂ ਉਹਦੇ ਨਾਲੋਂ, ਅਤੇ ਇੱਕ ਇਹ 'ਚ ਪ੍ਰੋਸੈਸ ਬਹੁਤਾ ਲੰਬਾ ਉਸ ਤਰ੍ਹਾਂ ਦਾ ਨਹੀਂ ਸੀ ਜਿ ਜਿਸ ਤਰ੍ਹਾਂ ਦਾ ਸੀ ਉਦੋਂ।
ਹੂੰ
ਫਿਰ ਬਹੁਤ ਸਾਰੇ ਕਲਾਕਾਰ ਸਾਹਮਣੇ ਆਏ, ਸਿੰਗਰ ਵੀ ਬਹੁਤ ਸਾਰੇ ਨਵੇਂ ਸਾਹਮਣੇ ਆਏ, ਉਹਨਾਂ ਨੂੰ ਮੌਕਾ ਮਿਲਿਆ। ਅਤੇ ਇਸ ਤਰ੍ਹਾਂ ਸਟੇਜਾਂ ਤੋਂ ਜਸਵਿੰਦਰ ਭੱਲਾ, ਜਿੱਦਾਂ ਜਿਹੜਾ ਤੁਸੀਂ ਨਾਮ ਬਾਲ ਮੁਕੰਦ ਸ਼ਰਮਾ ਦਾ ਲਿਆ, ਬਾਅਦ ਦੇ ਵਿੱਚ ਬੀਬੀ ਨੀਲੂ ਇਹਨਾਂ ਦੇ ਨਾਲ ਜੁੜੇ।
ਹੂੰ ਹੂੰ
ਅਤੇ ਉਦੋਂ ਪੈਰਲਲ ਦੋ ਗੱਲਾਂ ਹੋਈਆਂ, ਆਡੀਓ ਦੇ ਵਿੱਚ ਸੀ ਅਤੇ ਵੀਡੀਓ ਹਾਲਾਂਕਿ ਬਾਅਦ 'ਚ ਸ਼ੁਰੂ ਹੁੰਦੀ ਆ, ਪਰ ਉਦੋਂ ਦੂਰਦਰਸ਼ਨ ਵਾਹਦ ਇੱਕੋ ਇੱਕ ਚੈਨਲ ਜਿਹੜਾ ਹੁੰਦਾ ਸੀ, ਅਤੇ ਦੂਰਦਰਸ਼ਨ ਦਾ ਜਿਹੜਾ ਸਭ ਤੋਂ ਪਾਪੂਲਰ ਜਿਹੜਾ ਪ੍ਰੋਗਰਾਮ ਸੀ ਉਹ ਹੁੰਦਾ ਸੀ ਨਵੇਂ ਸਾਲ ਦਾ।
ਹੂੰ
ਉਦੋਂ ਫਿਰ ਕਲਾਕਾਰਾਂ ਦੀ ਇਹ ਦੌੜ ਹੁੰਦੀ ਸੀ ਕਿਹਨੂੰ ਨਵੇਂ ਸਾਲ ਦੇ ਪ੍ਰੋਗਰਾਮ ਦੇ ਵਿੱਚ ਮੌਕਾ ਮਿਲਦਾ। ਅਤੇ ਉਦੋਂ ਜਿਹੜੇ ਇਹ ਚੋਣਵੇਂ ਜਿਹੜੇ ਕਲਾਕਾਰ ਸੀ, ਜਿਹਦੇ 'ਚ ਜਸਵਿੰਦਰ ਭੱਲਾ ਸੀ, ਹੋਰ ਵੀ ਇੱਦਾਂ ਦੇ ਆਏ ਜਿਨ੍ਹਾਂ ਨੂੰ ਸਪੋਕਨ ਵਰਡ ਦੇ ਵਿੱਚ ਬਿਨਾਂ ਗਾਇਕਾਂ ਤੋਂ, ਜਿਨ੍ਹਾਂ ਨੂੰ ਭਾਵੇਂ ਉਹ ਕਮੇਡੀ ਹੋਵੇ ਭਾਵੇਂ ਲਤੀਫਾ ਹੋਵੇ, ਉਹਦੇ 'ਚ ਜਿਹੜਾ ਕੰਮ ਮਿਲਿਆ। ਇਹ ਉਹਨਾਂ ਦੀ ਸ਼ੁਰੂਆਤ ਹੈ।
ਹੂੰ
ਉੱਧਰੋਂ ਦੂਰਦਰਸ਼ਨ, ਉੱਧਰੋਂ ਫਿਰ ਜਿਹੜਾ ਕੈਸਟਾਂ ਵਾਲਾ ਜਿਹੜਾ ਨਵਾਂ ਜਿਹੜਾ ਇਹ ਸ਼ੁਰੂ ਹੋਇਆ ਕੰਮ, ਅਤੇ ਅਲੱਗ-ਅਲੱਗ ਜਿਹੜੀਆਂ ਪੈਰੀਟੋਨ ਵਗੈਰਾ ਜਿਨ ਜਿਹਨਾਂ ਕੰਪਨੀਆਂ 'ਚ ਇਹਨਾਂ ਨੇ ਸ਼ੁਰੂ ਕੀਤਾ। ਜਿਹੜਾ ਤੁਸੀਂ ਛਣਕਾਟਾ ਵਾਲੀ ਜਿਹੜੀ ਸੀਰੀਜ਼ ਕਹੀ ਹੈ ਕਿ ਹਰ ਸਾਲ ਉਹਦੇ ਲਈ ਕੁਛ ਇਸ ਤਰ੍ਹਾਂ ਦਾ ਸਮੱਗਰੀ ਇਕੱਠੀ ਕਰਨੀ, ਗੱਲਾਂ ਬਾਤਾਂ, ਅਤੇ ਫਿਰ ਉਹਦੇ 'ਚ ਲਤੀਫਾ, ਫਿਰ ਉਹ ਲਤੀਫੇ ਦਾ ਜਿਹੜਾ ਤੋੜਾ ਕਿੱਥੇ ਜਿਹਨੂੰ ਕਹਿੰਦੇ ਹੁੰਦੇ ਆਪਾਂ ਝਾੜਨਾ, ਜਿਹੜਾ ਪੰਚ ਜਿਹਨੂੰ ਕਹਿੰਦੇ ਅੰਗਰੇਜ਼ੀ ਵਾਲੇ, ਅਤੇ ਉਹ ਬੜੀ ਕਲਾ ਸੀਗੀ ਜਸਵਿੰਦਰ ਭੱਲਾ ਹੋਰਾਂ 'ਚ।
ਹੂੰ ਜੀ
ਅਤੇ ਹਾਲਾਂਕਿ ਜਸਵਿੰਦਰ ਭੱਲਾ ਹੋਰਾਂ ਦੀ ਜਿਹੜੀ ਇਹ ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰਾਇਮਰੀ ਐਵੋਕੇਸ਼ਨ ਇਹ ਨਹੀਂ ਸੀ, ਉਹ ਅਧਿਆਪਕ ਸੀ, ਬਹੁਤ ਵਧੀਆ ਪ੍ਰੋਫੈਸਰ ਸੀਗੇ ਯੂਨੀਵਰਸਿਟੀ ਦੇ ਵਿੱਚ।
ਜੀ। ਅੱਛਾ, ਕਿਹੜੇ ਸਬਜੈਕਟ ਜੀ?
ਅਤੇ ਇਹ ਇੱਦਾਂ ਹੀ ਜਿਹੜੇ ਸੀਗੇ ਬਾਲ ਮੁਕੰਦ ਸ਼ਰਮਾ, ਉਹ ਮਾਰਕਫੈਡ ਦੇ ਵਿੱਚ ਬੜੀ ਸੀਨੀਅਰ ਪੋਸਟ ਤੋਂ ਜਿਹੜੇ ਹੈ ਉਹ ਰਿਟਾਇਰ ਹੋਏ ਅਤੇ ਹੁਣ ਵੀ ਪੰਜਾਬ ਸਰਕਾਰ ਦੇ ਵਿੱਚ ਅੱਛੀ ਪੋਸਟ ਦੇ ਉੱਤੇ ਨੇ। ਸੋ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਇਹ ਇੱਕ ਸ਼ੁਰੂਆਤ ਹੁੰਦੀ ਹੈ, ਅਤੇ ਫਿਰ ਨਾਲ ਉਹਨਾਂ ਕੋਲੇ ਚਾਰਜ ਜਿਹੜਾ ਹੈਗਾ ਡੀਨ ਨਹੀਂ ਡਾਇਰੈਕਟਰ ਜਿਹੜਾ ਹੈਗਾ ਸਟੂਡੈਂਟ ਵੈਲਫੇਅਰ ਦਾ, ਉਹ ਵੀ ਜਸਵਿੰਦਰ ਭੱਲਾ ਹੋਰਾਂ ਕੋਲ ਜਿਹੜਾ ਹੈ ਉਹ ਰਿਹਾ, ਅਤੇ ਨਾਲ ਨਾਲ ਉਹ ਹੋਰ ਵੀ ਜਿਹੜਾ ਉਤਸ਼ਾਹਿਤ ਕਰਦੇ ਰਹੇ। ਪਰ ਜਿਹੜੀ ਤੁਸੀਂ ਜਿਹੜੀ ਗੱਲ ਕੀਤੀ ਹੈ, ਇੱਕ ਖਾਸ ਆਡੀਓ ਕਲਚਰ ਦੇ ਵਿੱਚੋਂ, ਦੇਖੋ ਆਡੀਓ ਦੇ ਵਿੱਚ ਨਿਭਾਉਣਾ ਬਹੁਤ ਔਖਾ ਹੁੰਦਾ।
ਜੀ।
ਵੀਡੀਓ ਦੇ ਵਿੱਚ ਤੁਹਾਡੇ ਤੁਹਾਡੇ ਫੇਸ ਦੇ ਐਕਸਪ੍ਰੈਸ਼ਨ ਵੀ ਹੁੰਦੇ ਆ ਕਈ ਵਾਰੀ। ਜਿੱਦਾਂ ਹੁਣ ਆਪਾਂ ਚਾਰਲੀ ਚੈਪਲਨ ਨੂੰ ਦੇਖਦੇ ਹਾਂ, ਉਹ ਭਾਵੇਂ ਡਾਇਲਾਗ ਉਹਦਾ ਸਾਨੂੰ ਸਮਝ ਨਾ ਆਵੇ, ਉਹਦਾ ਮੂੰਹ ਦੇਖ ਕੇ ਜਿਹੜੇ ਲੋਕ ਹੱਸ ਪੈਂਦੇ ਸੀਗੇ।
ਹੂੰ, ਬਿਲਕੁਲ।
ਤੇ ਹੋਰ ਇੱਦਾਂ ਹੀ ਮੇਹਰ ਮਿੱਤਲ ਦਾ ਹੁੰਦਾ ਸੀ, ਤੇ ਹੋਰ ਜਿਹੜੇ ਬਹੁਤ ਸਾਰੇ ਜਿਹੜੇ ਸਾਡੇ ਹਿੰਦੁਸਤਾਨੀ ਸਿਨੇਮਾ ਦੇ ਵਿੱਚ ਜਿਹੜੇ ਬਹੁਤ ਸਾਰੇ, ਜਾਂ ਪੁਰਾਣੀਆਂ ਪੰਜਾਬੀ ਫਿਲਮਾਂ 'ਚ ਵੀ ਖਰੈਤੀ ਵਰਗੇ, ਤੇ ਖਰੈਤੀ ਭੈਂਗਾ ਹੀ ਕਹਿੰਦੇ ਸੀ ਉਹਨੂੰ, ਹਾਲਾਂਕਿ ਉਂਝ ਭੈਂਗਾ ਨਹੀਂ ਸੀਗਾ, ਤੇ ਉਹਦਾ ਦੇਖਣੀ ਝਾਕਣੀ ਵੀ ਇੱਦਾਂ ਦੀ ਸੀ।
ਹੂੰ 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 ਜੀ।
ਤੇ ਪਰ ਇਹ ਵੀ ਆਡੀਓ ਦੇ ਵਿੱਚ ਮਕਬੂਲ ਹੋਣਾ, ਇਹ ਇੱਕ ਬਹੁਤ ਵੱਡੀ ਗੱਲ, ਚੈਲੰਜਿੰਗ ਵਾਲੀ ਗੱਲ ਹੁੰਦੀ ਹੈ ਕਿ ਤੁਸੀਂ
ਤੇ ਉਹਦੇ ਵਿੱਚ ਇਹ ਫਿਰ ਕਿਵੇਂ ਨ- ਪੂਰ ਚੜ੍ਹੇ?
ਨਹੀਂ, ਉਹਦੇ 'ਚ ਬੜਾ ਕਾਮਯਾਬ ਰਹੇ। ਹਰ ਹਰ ਸਾਲ ਲੋਕ ਉਡੀਕਦੇ ਸੀ, ਕਿਉਂਕਿ ਉਹ ਈਅਰਲੀ ਜਿਹੜੀ ਸੀਰੀਜ਼ ਸੀਗੀ, ਉਹਦਾ ਇੱਕ ਇਹ ਫਾਇਦਾ ਹੁੰਦਾ ਜਿਹੜੀ ਸਾਲ ਬਾਅਦ ਇੱਕ ਤਾਂ ਇਹ ਵੀ ਬੰਦੇ ਨੂੰ, ਕਲਾਕਾਰ ਨੂੰ ਆਪਣਾ ਕਲਾ ਨਿਖਾਰਨ ਦਾ ਵਧੀਆ ਮੌਕਾ ਮਿਲ ਜਾਂਦਾ। ਇੱਕ ਉਹਦੇ 'ਚ ਕੋਈ ਇਮੀਜੇਸੀ ਨਹੀਂ ਹੁੰਦੀ, ਹੌਲੀ ਹੌਲੀ ਸਾਲ 'ਚ ਉਹਨਾਂ ਨੇ ਤਿਆਰੀ ਕਰਨੀ, ਫਿਰ ਉਦੋਂ ਆ ਕੇ ਜਿਹੜਾ ਹੈ ਉਹਨਾਂ ਨੇ ਪੇਸ਼ ਕਰਨਾ ਨਵੇਂ ਸਾਲ 'ਤੇ, ਅਤੇ ਉਹਦੇ 'ਤੇ ਉਹ ਪੂਰਾ ਫਿਰ ਜ਼ੋਰ ਲਾਉਂਦੇ ਸੀ।
ਹੂੰ।
ਲੋਕ ਉਹਨਾਂ ਨੂੰ ਧੜਾ ਧੜ ਜਿਹੜੇ ਲੱਭਦੇ ਸੀ ਵੀ ਕਿੱਥੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਆਉਣਾ।
ਤੇ ਮੈਂ ਉਹਨਾਂ ਦੇ ਫਿਲਮਾਂ ਦੇ ਦੌਰ 'ਤੇ ਆਊਂਗਾ, ਪਰ ਮੈਂ ਪਹਿਲਾਂ ਇਹ ਪੁੱਛਣਾ ਚਾਹੁੰਦਾ, ਜਦੋਂ ਉਹ ਸਾਰਾ ਪੀਰੀਅਡ ਚੱਲ ਰਿਹਾ, ਨਾਈਨਟੀਜ਼ ਦਾ ਪੀਰੀਅਡ ਵੀ ਚੱਲ ਰਿਹਾ, ਫਿਰ ਅਰਲੀ ਟੂ ਥਾਊਸੈਂਡਸ ਦਾ ਪੀਰੀਅਡ ਵੀ ਚੱਲ ਰਿਹਾ, ਜਦੋਂ ਹਜੇ ਪੰਜਾਬੀ ਫਿਲਮਾਂ ਉੱਦਾਂ ਪਿਕਅਪ ਨਹੀਂ ਕੀਤੀਆਂ, ਦੋ ਹਜ਼ਾਰ ਦਸ ਤੋਂ ਬਾਅਦ ਦੀਆਂ ਥੋੜ੍ਹੀਆਂ ਪਿਕਅਪ ਹੋਈਆਂ ਨੇ, ਅਤੇ ਉਹਦੇ ਵਿੱਚ ਜਿਹੜੇ ਪੈਰਲਰ ਹੋਰ ਕਿਸ ਕਿਸਮ ਦੀ ਹਾਸ ਰਸ ਕਮੇਡੀ ਹੋ ਰਹੀ ਸੀ ਇਹਨਾਂ ਦੇ ਪੈਰਲਰ, ਅਤੇ ਇਹਨਾਂ 'ਚ ਅਜਿਹੀ ਕਿਹੜੀ ਵਿਲੱਖਣਤਾ ਸੀ ਵੀ ਇਹਨਾਂ ਨੂੰ ਇੰਨੀ ਕਾਮਯਾਬੀ ਮਿਲੀ?
ਦੇਖੋ, ਜਿਹੜੀ ਤਾਂ ਪੈਰੋਡੀ ਹੈ ਜਿਹੜੀ ਅਸਲੀ ਅਸਲੀ ਮਾਇਨਿਆਂ ਦੇ ਵਿੱਚ, ਜੇ ਤੁਸੀਂ ਪੈਰੋਡੀ, ਜੇ ਤੁਸੀਂ ਓਵਰਆਲ ਜੇ ਜਿਹੜਾ ਪੈਰੋਡੀ ਸ਼ਬਦ ਦੇ ਪਿੱਛੇ ਜਾਣਾ, ਉੱਦਾਂ ਦੀ ਪੈਰੋਡੀ ਤਾਂ ਅਜੇ ਤੱਕ ਸਾਡੇ ਜਿਹੜਾ ਹੈ ਇਸ 'ਚ ਆ ਵੀ ਨਹੀਂ ਸਕੀ, ਹੈ ਨਾ।
ਹੂੰ। ਜੀ। ਜੀ।
ਅਤੇ ਉਹਦੇ ਪਿੱਛੇ ਉਹਦੇ ਅਰਥ ਬਹੁਤ ਡੂੰਘੇ ਹੁੰਦੇ ਆ ਜਿਹੜੀ ਉਹ ਪੈਰੋਡੀ ਹੈ।
ਹੂੰ
ਪਰ ਇਹ ਵੀ ਸਾਡੇ ਆਪਾਂ ਇਹਨੂੰ ਹਾਸ ਵਿਅੰਗ, ਹਾਸ ਰਸ ਆਪਾਂ ਇੰਨਾ ਕੁ ਕਹਿ ਸਕਦੇ ਹਾਂ।
ਹੂੰ
ਜਿਹੜਾ ਕਿਸੇ ਵੇਲੇ ਪਿੜਾਂ ਦੇ ਵਿੱਚ ਜਿਹੜੇ ਨਕਲੀਏ ਸੀ, ਜਾਂ ਪਿੜਾਂ ਦੇ ਵਿੱਚ ਜਿਹੜੇ ਵਿਆਹ ਸ਼ਾਦੀਆਂ ਦੇ ਭੰਡ ਸੀ, ਜਿੱਥੇ ਜੋੜੀ ਹੁੰਦੀ ਆ ਦੋ ਜਾਣੇ, ਅਤੇ ਉਹ ਜਿਹੜੀ ਪੇਸ਼ਕਾਰੀ ਉਹਨਾਂ ਕੋਲੇ ਲਤੀਫਾ ਹੁੰਦਾ ਸੀ, ਅਤੇ ਲਤੀਫੇ ਦਾ ਜਿਹੜਾ ਕਹਾਣੀ ਕਿੱਦਾਂ ਸੁਣਾ ਕੇ ਤੋੜਾ ਕਿੱਥੇ ਝਾੜਨਾ, ਉਹੀ ਪੰਚ ਵਾਲੀ ਗੱਲ, ਅਤੇ ਇਹ ਭੱਲੇ ਹੋਰਾਂ 'ਚ ਵੀ ਇਹ ਗੱਲ ਹੈਗੀ ਸੀ।
ਹੂੰ ਹੂੰ ਹੂੰ
ਅਤੇ ਬਾਕੀ ਜਿਹੜੀ ਸਟੋਰੀ ਟੈਲਿੰਗ ਦੀ ਕਲਾ ਵੀ ਹੁੰਦੀ ਬਹੁਤ ਜ਼ਰੂਰੀ ਹੈ ਜਿਹੜੀ ਕਮੇਡੀਅਨ ਵਾਸਤੇ, ਅਤੇ ਕਿਉਂਕਿ ਜੇ ਉਹਦੀ ਗੱਲ ਲੋਕ ਸੁਣਨਗੇ ਨਹੀਂ ਤਾਂ ਉਹਦੇ 'ਤੇ ਹਾਸੀ ਕਿਵੇਂ ਆਏਗੀ, ਤਾਂ ਉਹਨਾਂ ਨੂੰ ਪਤਾ ਕਿਵੇਂ ਲੱਗੇਗਾ ਕਿ ਜਿਹੜਾ ਤੋੜਾ ਕਿੱਥੇ ਝਾੜਨਾ।
ਜੀ।
ਸਟੇਜ ਦੇ ਉੱਪਰ ਇਹਨਾਂ ਕੋਲ ਬੜੀ ਅੱਛੀ ਕਲਾ ਸੀ ਇਹ।
ਹੂੰ।
ਫਿਰ ਆਡੀਓ ਕੈਸਟ ਦੇ ਵਿੱਚ ਇਹ ਕਲਾ ਆ ਗਈ, ਫਿਰ ਵੀਡੀਓ ਕੈਸਟ ਦੇ ਵਿੱਚ ਜਿਹੜੀਆਂ ਵੀ ਐਚ ਐਸ 'ਤੇ ਉਦੋਂ ਬਣਨੀਆਂ ਸ਼ੁਰੂ ਹੋਈਆਂ।
ਜੀ।
ਜਿਹੜੀ ਤੁਸੀਂ ਫਿਲਮਾਂ ਦੀ ਗੱਲ ਕੀਤੀ ਹੈ, ਉਸ ਵੇਲੇ ਫਿਲਮਾਂ ਦੇ ਵਿੱਚ ਜਿਹੜਾ ਸੀਗਾ ਇੱਕੋ ਹੀ ਇੱਕ ਕਲਾਕਾਰ ਸੀ ਮੇਹਰ ਮੇਹਰ ਮਿੱਤਲ, ਜਿਹਦਾ ਬੋਲਬਾਲਾ ਸੀ।
ਹਾਂਜੀ। ਹੂੰ
ਉਦੋਂ ਇਹ ਕਿਹਾ ਜਾਂਦਾ ਸੀ ਮੇਹਰ ਮਿੱਤਲ ਤੋਂ ਬਿਨਾਂ ਤਾਂ ਪੰਜਾਬੀ ਫਿਲਮ ਪੋਸੀਬਲ ਨਹੀਂ, ਅਤੇ ਜੇ ਮੇਹਰ ਮਿੱਤਲ ਨਹੀਂ ਆ ਤਾਂ ਇਹਦਾ ਮਤਲਬ ਉਹ ਚੱਲਣੀ ਨਹੀਂ, ਕਿਉਂਕਿ ਲੋਕ ਉਹਦੀ ਕਮੇਡੀ ਪਸੰਦ ਕਰਦੇ ਆ, ਲੋਕ ਸ਼ਕਲ ਹੀ ਬੜਾ ਪਸੰਦ ਕਰਦੇ ਸੀ।
ਹੂੰ ਜੀ।
ਅਤੇ ਫਿਰ ਇਹ ਹੈ ਕਿ ਉਦੋਂ ਇੱਕੋ ਇੱਕ ਉਹੀ ਜਿਹੜਾ ਸੀਗਾ ਉਹ ਚੈਲੰਜ ਸੀ। ਪਰ ਮੇਹਰ ਮਿੱਤਲ ਦੀ ਜਿਹੜੀ ਕਮੇਡੀ ਦੇ ਵਿੱਚ ਇੱਕ ਗੱਲ ਜਿਹੜੀ ਨੁਕਤਾਚੀਨੀ ਹੁੰਦੀ ਰਹੀ, ਉਹ ਇਹ ਕਿ ਉਹ ਦੋਹਰੇ ਜਿਹੜੇ ਸੀਗੇ ਅਰਥਾਂ ਵਾਲੇ ਜਿਹੜੇ ਸੀਗੇ, ਉਹ ਡਬਲ ਮੀਨਿੰਗ ਜਿਹਨੂੰ ਕਹਿੰਦੇ ਆ ਡਾਇਲਾਗ ਜਾਂ ਸ਼ਬਦ, ਉਹ ਵਰਤਦੇ ਸੀ। ਕਈ ਵਾਰੀ ਜਿਹੜਾ ਸਕ੍ਰਿਪਟ ਰਾਈਟਰ ਜਾਂ ਡਾਇਲਾਗ ਰਾਈਟਰ ਲਿਖਦਾ ਸੀ, ਉਹ ਤੋਂ ਅਲੱਗ ਜਾ ਕੇ ਮੌਕੇ 'ਤੇ ਇੰਪਰੋਵਾਈਜ਼ ਕਰਕੇ ਵੀ ਇੱਦਾਂ ਡਾਇਲਾਗ ਉਹ ਬੋਲ ਲੈਂਦੇ ਸੀ।
ਹੂੰ
ਅਤੇ ਉਹਨਾਂ ਦੇ ਜਦੋਂ ਪੈਰਲਲ ਉਦੋਂ ਸੁਰਿੰਦਰ ਸ਼ਰਮਾ ਸੀ ਲੈ ਦੇ ਕੇ ਜਿਹੜੇ ਮਿਹਰ ਮਿੱਤਲ ਦੇ, ਪਰ ਸੁਰਿੰਦਰ ਸ਼ਰਮਾ ਦਾ ਇੱਕ ਸਟੈਂਡਰਡ ਸੀ ਥੋੜ੍ਹਾ ਜਿਹਾ ਉਹ ਭਾਸ਼ਾ ਦੇ ਪੱਖੋਂ।
ਹੂੰ
ਅਤੇ ਉਦੋਂ ਫਿਰ ਇਹ ਜਿਹੜਾ ਸੀ ਉਹ ਇੱਕ ਬਦਲ ਆਇਆ ਜਦੋਂ ਜਦੋਂ ਜਸਵਿੰਦਰ ਭੱਲਾ ਅਤੇ ਜਾਂ ਬਾਲ ਮੁਕੰਦ ਸ਼ਰਮਾ ਜਾਂ ਬੀ ਐਨ ਸ਼ਰਮਾ ਜਦੋਂ ਆਉਂਦੇ ਆ ਪੰਜਾਬੀ ਫਿਲਮਾਂ ਦੇ ਵਿੱਚ, ਇਹਨਾਂ ਦਾ ਪ੍ਰਵੇਸ਼ ਹੁੰਦਾ।
ਜੀ।
ਅਤੇ ਬੀ ਐਨ ਸ਼ਰਮਾ ਥੀਏਟਰ ਦੇ ਬਹੁਤ ਵੱਡੇ ਐਕਟਰ ਨੇ, ਅਤੇ ਪਰ ਕਿਉਂਕਿ ਹੁਣ ਥੀਏਟਰ ਹੋ ਹੀ ਨਹੀਂ ਰਿਹਾ ਕਿਤੇ, ਅਤੇ ਪਰ ਕਮਾਲ ਦੀ ਗੱਲ ਹੈ ਕਿ ਪੰਜਾਬੀ ਫਿਲਮਾਂ 'ਚ ਉਹ ਸ਼ੁਰੂ ਸ਼ੁਰੂ 'ਚ ਇੱਕ ਦੋ ਫਿਲਮਾਂ ਨੂੰ ਛੱਡ ਕੇ ਬਾਅਦ ਦੇ ਵਿੱਚ ਉਹ ਇੱਕ ਕਮੇਡੀਅਨ ਦੇ ਤੌਰ 'ਤੇ ਉਹਨਾਂ ਦੀ ਜਿਹੜੀ ਹੈਗੀ ਮਕਬੂਲੀਅਤ ਹੋ ਗਈ ਜਾਂ ਉਹਨਾਂ ਨੂੰ ਸਵੀਕਾਰ ਹੀ ਲੋਕ ਉੱਦਾਂ ਕਰਨ ਲੱਗ ਗਏ।
ਜੀ। ਹੂੰ ਹੂੰ
ਅਤੇ ਇਹ ਕਈ ਵਾਰੀ ਇੱਕ ਕਲਾਕਾਰ ਦੀ ਚਲੋ ਜਾਂ ਲੱਕ ਕਹਿ ਲਓ ਜਾਂ ਬਦਕਿਸਮਤੀ ਕਹਿ ਲਓ, ਦੋਨੇ ਗੱਲਾਂ ਹੋ ਸਕਦੀਆਂ, ਕਿਉਂਕਿ ਦੂਜੇ ਪਾਸੇ ਸਕੋਪ ਉਦੋਂ ਚੰਗਾ ਵੀ ਕਿਤੇ ਆ ਸਕਦਾ।
ਹੂੰ ਤਾਂ ਤੁਹਾਨੂੰ ਲੱਗਦਾ ਵੀ ਜਿਵੇਂ ਕੈਰੀ ਔਨ ਜੱਟਾ ਦੀ ਸੀਰੀਜ਼ ਆਈ, ਫਿਰ ਇਹਦੀ ਸੀਰੀਜ਼ ਆਈ ਆਪਣੀ ਜੱਟ ਐਂਡ ਜੂਲੀਅਟ ਦੀ, ਉਹਨੂੰ ਪੰਜਾਬੀ ਜਿਹੜੀ ਫਿਲਮ ਇੰਡਸਟਰੀ ਜਿਹੜੇ ਕਮਰਸ਼ੀਅਲ ਸਕਸੈਸ ਦੇ ਐਂਗਲ ਤੋਂ ਬਹੁਤ ਕਮਰਸ਼ੀਅਲ ਸਕਸੈਸਫੁਲ ਮੰਨੀਆਂ ਜਾਂਦੀਆਂ ਉਹ ਸਾਰੀ ਸੀਰੀਜ਼। ਉਹਦੇ ਵਿੱਚ ਜਿਹੜੀ ਇਹਨਾਂ ਦੀ ਬਈ ਜਿਹੜੀ ਕਮੇਡੀ ਸੀਗੀ, ਖਾਸ ਤੌਰ 'ਤੇ ਜਸਵਿੰਦਰ ਭੱਲਾ ਉਹਨਾਂ ਦੀ, ਬੀਨੂ ਢਿੱਲੋਂ ਦੀ, ਜਿਹਦੇ ਵਿੱਚ ਉਹ ਢਿੱਲੋਂ ਸਾਹਿਬ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਉਹ ਚੀਜ਼ਾਂ ਕਾਫੀ ਚੱਲੀਆਂ ਮਤਲਬ ਕਿ। ਅਤੇ ਉਹਦੇ ਵਿੱਚ ਇੱਕ ਆਡੀਓ ਤੋਂ ਫਿਰ ਫਿਲਮ ਦੇ ਵਿੱਚ ਵੀ ਉਹਨਾਂ ਨੇ ਕਾਮਯਾਬੀ ਲਈ, ਇੱਕ ਇੱਕ ਅਦਾਕਾਰ ਦੇ ਤੌਰ 'ਤੇ ਵੀ ਉਹ ਪ੍ਰਵਾਨ ਹੋਏ।
ਦੇਖੋ, ਇੱਕ ਗੱਲ ਬੜੀ ਹੈ ਪੰਜਾਬੀ ਸਿਨੇਮਾ ਦਾ, ਹੁਣ ਵੀ ਇਹੀ ਗੱਲ ਹੈ ਪੰਜਾਬੀ ਸਿਨੇਮਾ 'ਚ ਕਿ ਪੈਰਲਲ ਜਿਹੜੀ ਇੱਕ ਕਹਾਣੀ ਚੱਲਦੀ ਹੈ, ਭਾਵੇਂ ਉਹਦੇ 'ਚੋਂ ਲਵ ਸਟੋਰੀ ਹੈ, ਭਾਵੇਂ ਬਦਲਾ ਲੈਣ ਵਾਲੀ ਗੱਲ ਹੈ, ਭਾਵੇਂ ਕੋਈ ਸੋਸ਼ਲ ਕੋਈ ਹੋਰ ਇੱਦਾਂ, ਉਹਦੇ ਪੈਰਲਲ ਜਿਹੜਾ ਹੈਗਾ ਸਾਡੇ ਇਹ ਕਾਮੇਡੀ ਚੱਲਦੀ ਹੈ ਫਿਲਮਾਂ ਦੇ ਵਿੱਚ, ਜਾਂ ਹਾਸ ਵਿਅੰਗਮय ਸ਼ਬਦ ਇਹਨੂੰ ਕਹਿਣਾ ਵੀ ਉਹ ਜ਼ਰੂਰ ਚੱਲਦਾ।
ਹੂੰ ਜੀ ਜੀ।
ਹੁਣ ਇਹਦੀ ਸ਼ੁਰੂਆਤ ਤਾਂ ਸਾਰੀ ਹੈ ਤਾਂ ਇਹਦੇ ਪਿੱਛੇ ਤਾਂ ਜਿਹੜਾ ਲਤੀਫਾ ਪਿਆ ਜਿਹੜਾ ਸਾਡੇ ਉਹ ਹੈ ਇੱਕ ਜੋਕ ਹੈ।
ਹੂੰ
ਜੋਕ ਜਿਹੜਾ ਸਾਡੇ ਫੋਕਲੋਰ ਦੇ ਨਾਲ ਸ਼ੁਰੂ ਤੋਂ ਹੀ ਜੁੜਿਆ ਹੋਇਆ, ਭਾਵੇਂ ਉਹ ਚਿਹੇੜ ਜਿਹਨੂੰ ਕਹਿੰਦੇ ਸੀ, ਟੀਚਰ ਕਹਿੰਦੇ ਸੀ, ਉਹਦੇ ਰੂਪ 'ਚ ਹੋਵੇ।
ਹੂੰ ਜੀ।
ਅਤੇ ਪਰ ਇਹ ਵੀ ਜਸਵਿੰਦਰ ਹੋਰਾਂ ਦੀ ਇੱਕ ਇਹ ਵੱਡੀ ਦੇਣ ਇਹ ਹੈ ਕਿ ਉਸ ਨੂੰ ਉਹ ਫਿਲਮ ਦੀ ਕਹਾਣੀ ਦੇ ਨਾਲ ਮੈਚ ਕਰਕੇ ਲੈ ਕੇ ਆਏ।
ਜੀ।
ਅਤੇ ਐਡਾ ਵੱਡਾ ਕੋਈ ਮੈਨੂੰ ਪੰਜਾਬੀ ਫਿਲਮਾਂ ਦੀਆਂ ਕਹਾਣੀਆਂ ਲਿਖਣ ਵਾਲਾ, ਵਨ ਲਾਈਨ ਲਿਖਣ ਵਾਲਾ, ਡਾਇਲਾਗ ਲਿਖਣ ਵਾਲਾ ਕੋਈ ਇਹ ਲੱਗਦਾ ਨਹੀਂ ਕਿ ਉਹਨਾਂ ਦਾ ਜਿਹੜਾ ਹੈਗਾ ਲਿਖਤ ਦੇ ਮੁਤਾਬਕ ਜਿਹੜਾ ਸੀ ਜਸਵਿੰਦਰ ਭੱਲਾ ਹੋਰੀ ਉੱਦਾਂ ਜਿਹੜਾ ਆਪਣੇ ਡਾਇਲਾਗ ਕਰਦੇ ਸੀ, ਕਿਉਂ ਕਿਉਂਕਿ ਜਿਹੜਾ ਬੰਦਾ ਸਟੇਜ ਦਾ ਕਲਾਕਾਰ ਹੈ ਉਹਨਾਂ 'ਚ ਇਹ ਸੀਗੀ ਇੱਕ ਕਲਾ ਕਿ ਮੌਕੇ 'ਤੇ ਇੰਪਰੋਵਾਈਜ਼ ਤੁਸੀਂ ਕਿਵੇਂ ਕਰਨਾ, ਅਤੇ ਉਹਨਾਂ ਦੇ ਵਿੱਚ ਇੰਪਰੋਵਾਈਜ਼ੇਸ਼ਨ ਜਿਹੜੀ ਸੀ ਉਹ ਜ਼ਿਆਦਾ ਹੁੰਦੀ ਸੀ।
ਹੂੰ
ਫਿਰ ਉੱਥੇ ਡਾਇਰੈਕਟਰ ਨੂੰ ਵੀ ਇਹ ਗੱਲ ਜੱਚ ਜਾਂਦੀ ਸੀ, ਉਹ ਉਹ ਚੁੱਪ ਕਰ ਰਹਿੰਦੇ ਸੀ ਵੀ ਠੀਕ ਹੈ, ਤੇ ਜਿਹੜੀ ਗੱਲ ਹੈ ਸੀ ਠੀਕ, ਜਿਹੜਾ ਹੈਗਾ ਸ਼ਾਟ ਠੀਕ ਜਾ ਰਿਹਾ।
ਹੂੰ
ਤੇ ਇਸ ਕਰਕੇ ਉਹ ਪ੍ਰਵਾਨ ਵੀ ਇਸ ਕਰਕੇ ਹੋਏ। ਤੇ ਇਸੇ ਕਰਕੇ ਜਦੋਂ ਨਵਾਂ ਪ੍ਰੋਡਿਊਸਰ ਹੁੰਦਾ ਸੀ, ਉਹਨੂੰ ਹੁੰਦਾ ਸੀ ਕਿ ਮੇਰੀ ਫਿਲਮ ਦੇ ਵਿੱਚ ਜਸਵਿੰਦਰ ਭੱਲਾ ਜਾਂ ਉਹਨਾਂ ਦੀ ਜਿਹੜੀ ਟੀਮ ਆ ਉਹ ਜ਼ਰੂਰ ਹੋਣ, ਭਾਵੇਂ ਉਹ ਕਿਸੇ ਵਕੀਲ ਦੇ ਰੂਪ 'ਚ ਹੋਵੇ, ਭਾਵੇਂ ਕਿਸੇ ਕੁੜੀ ਦੇ ਪਿਓ ਦੇ ਰੂਪ 'ਚ ਹੋਵੇ, ਭਾਵੇਂ ਉਹਦੇ 'ਚ ਕਿੱਦਾਂ ਦਾ ਵੀ ਹੋਵੇ, ਪਰ ਲੈ ਦੇ ਕੇ ਜਿਹੜਾ ਸੀਗਾ ਉਹ ਉਹਦੇ ਪਿੱਛੇ ਜਿਹੜੀ ਗੱਲ ਜਿਹੜੀ ਨਾਲ ਜਿਹੜੀ ਚੱਲਦੀ ਸੀ ਉਹੀ ਕਿ ਉਹਦੇ ਵਿੱਚ ਲਤੀਫਾ ਕਿੱਥੇ ਹੈ।
ਹੂੰ ਹੂੰ
ਲੋਕ ਇਹੀ ਲੱਭਦੇ ਸੀ ਵੀ ਹੁਣ ਸਾਨੂੰ ਹਸਾਊਗਾ ਕਦੋਂ, ਸਾਨੂੰ ਇਹੋ ਜਿਹੀ ਗੱਲ ਕਦੋਂ ਸੁਣਾਊਗਾ ਜਿਹਦੇ 'ਚ ਅਸੀਂ, ਇਸ ਕਰਕੇ ਲੋਕ ਸਿਨੇਮੇ ਦੇ ਵਿੱਚ ਜਾਂਦੇ ਸੀ।
ਜੀ। ਤਾਂ ਜਿੱਦਾਂ ਉਹਨਾਂ ਨੇ ਏਟੀ ਏਟ 'ਚ ਸ਼ੁਰੂ ਕੀਤਾ, ਤਾਂ ਜਿਹੜਾ ਉਹ ਸਾਰਾ ਪੀਰੀਅਡ ਹੈ ਏਟੀ ਏਟ ਤੋਂ ਲੈ ਕੇ ਨਾਈਨਟੀ ਫੋਰ ਤੱਕ ਵੀ ਆਪਾਂ ਲਾ ਲਈਏ, ਤਾਂ ਫਿਰ ਇੱਕ ਮਾਹੌਲ ਠੀਕ ਹੈ ਫਿਲਮ ਵੀ ਆਈ ਸੀ, ਉਹ ਜਸਪਾਲ ਭੱਟੀ ਦੇ 'ਚ ਵੀ ਉਹਨਾਂ ਨੇ ਕੰਮ ਕੀਤਾ। ਪਰ ਇਹ ਜਿਹੜਾ ਸਾਰਾ ਪੀਰੀਅਡ ਹੈ ਨਾਈਨਟੀ, ਮਤਲਬ ਕਿ ਜਿਹੜੀਆਂ ਲੇਟ ਏਟੀਜ਼ ਅਤੇ ਅਰਲੀ ਨਾਈਨਟੀਜ਼ ਦਾ ਪੀਰੀਅਡ ਹੈ, ਉਹਦੇ ਵਿੱਚ ਪੰਜਾਬ ਦੇ ਵਿੱਚ ਮਿਲੀਟੈਂਸੀ ਵੀ ਚੱਲ ਰਹੀ ਹੈ। ਤਾਂ ਉਸ ਦੇ ਵਿੱਚ ਇਸ ਕਿਸਮ ਦੀ ਕਮੇਡੀ ਕਰਨੀ ਅਤੇ ਲੋਕਾਂ ਨੂੰ ਹਸਾਉਣਾ, ਜਦੋਂ ਇੱਕ ਪੋਲੀਟੀਕਲ ਟਰਮੋਇਲ ਚੱਲ ਰਹੀ ਹੈ ਸੁਸਾਇਟੀ ਦੇ ਵਿੱਚ, ਤੁਸੀਂ ਇਸ ਪੱਖ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਉਹ ਤਾਂ ਮੈਂ ਸਮਝਦਾ ਕਿ ਉਹਨਾਂ ਦੀ ਕੰਟਰੀਬਿਊਸ਼ਨ ਹੈ ਬਹੁਤ ਵੱਡੀ, ਇਕੱਲੀ ਪੋਲੀਟੀਕਲ ਟਰਮੋਇਲ ਨਹੀਂ, ਉਹ ਸੋਸ਼ਲ ਟਰਮੋਇਲ ਵੀ ਸੀ।
ਹੂੰ
ਤੇ ਕਿਉਂਕਿ ਜੇ ਦੇਖੋ, ਜਦੋਂ ਤੁਸੀਂ ਇੱਕ ਟ੍ਰੈਜਡੀ ਚੋਂ ਲੰਘ ਰਹੇ ਹੋ ਕਿਸੇ ਕਿਸਮ ਦੀ ਹੈ, ਤੁਹਾਡੇ ਆਲੇ ਦੁਆਲੇ, ਤੁਹਾਡੇ ਆਪਣੇ ਘਰ 'ਚ ਕੋਈ ਗੱਲ ਨਹੀਂ ਵਾਪਰੀ, ਤੁਹਾਡੇ ਪਿੰਡ 'ਚ ਵਾਪਰੀ, ਉਹਦਾ ਵੀ ਤੁਹਾਡੇ 'ਤੇ ਉਨਾ ਹੀ ਅਸਰ ਹੁੰਦਾ।
ਹੂੰ
ਸਾਡੀ ਸੁਸਾਇਟੀ ਪੰਜਾਬੀਆਂ ਦੀ ਇੰਨੀ ਜਿਹੜੀ ਹੈਗੀ ਆ ਆਪਸ ਵਿੱਚ ਇੰਟਰਵੋਵਨ ਸੁਸਾਇਟੀ ਹੈ, ਤੇ ਉੱਥੇ ਫਿਰ ਲੋਕਾਂ ਨੂੰ ਉਸ 'ਚੋਂ ਕੱਢਣਾ, ਉਹਨੂੰ ਇੱਕ ਰਿਲੀਫ ਜਿਹਨੂੰ ਆਪਾਂ ਕਹਿੰਦੇ ਹਾਂ ਨਾ, ਤੇ ਉਹ ਜਿਹੜਾ ਦੇਣਾ, ਉਹਦੇ 'ਚ ਮੈਨੂੰ ਮੈਨੂੰ ਲੱਗਦਾ ਕਿ ਉਹਨਾਂ ਦਾ ਇੱਕ ਯੋਗਦਾਨ ਹੈਗਾ।
ਹੂੰ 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 ਹੂੰ
ਤੇ ਸ਼ੁਰੂ ਸ਼ੁਰੂ 'ਚ ਜਦੋਂ ਇੱਦਾਂ ਦੇ ਹਾਲਾਤ ਸੀ, ਉਦੋਂ ਜਿਹੜੀ ਉਹਨਾਂ ਦੀ ਕਮੇਡੀ ਦੇ ਵਿੱਚ ਵੀ ਇਹ ਇੱਕ ਸਹਿੰਦੀ ਸਹਿੰਦੀ ਗੱਲ ਸੀ ਕਿ ਆਪਾਂ ਬੜੀ ਬੋਚ ਬੋਚ ਕੇ ਗਾਰਡਡ ਤਰੀਕੇ ਦੇ ਨਾਲ ਕਿੱਦਾਂ ਦੀ ਜਿਹੜੀ ਕਮੇਡੀ ਕਰਨੀ ਹੈ।
ਹੂੰ
ਤੇ ਫਿਰ ਇਹ ਸੀ ਵੀ ਹੌਲੀ ਹੌਲੀ ਮਾਹੌਲ ਉੱਦਾਂ ਦਾ ਬਣਦਾ ਗਿਆ, ਤੇ ਜਿਹੜਾ ਸੱਚੀ ਮੁੱਚੀ ਮਾਹੌਲ ਠੀਕ ਹੋ ਗਿਆ, ਤੇ ਫਿਰ ਉਹਨਾਂ ਦਾ ਹੋਰ ਵੀ ਜਿਹੜਾ ਹੈਗਾ ਉਡਾਨ, ਹੋਰ ਖੰਭ ਜ਼ਿਆਦਾ ਖੁੱਲ੍ਹ ਗਏ।
ਹੂੰ ਜੀ।
ਤੇ ਇਹ ਇਹ ਇਹਦੇ ਸੀ। ਇੱਕ ਗੱਲ ਮੈਂ ਐਡ ਜ਼ਰੂਰ ਕਰਨੀ ਚਾਹਾਂਗਾ ਕਿ ਜਿਹੜਾ ਪੰਜਾਬੀ ਸਿਨੇਮੇ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਅੱਸੀਵਿਆਂ ਤੋਂ ਪਹਿਲਾਂ ਜਿਹੜਾ ਪੰਜਾਬੀ ਸਿਨੇਮਾ ਸੀ, ਉਹ ਦੇਖਣ 'ਚ, ਡਾਇਲਾਗ 'ਚ ਜਾਂ ਫਿਲਮ ਦੇ ਨਾਂ ਤੋਂ ਜਾਂ ਜ਼ੁਬਾਨ ਤੋਂ, ਭਾਸ਼ਾ ਤੋਂ ਪੰਜਾਬੀ ਲੱਗਦੀ ਸੀ, ਪਰ ਸੱਭਿਆਚਾਰਕ ਪੱਖ ਤੋਂ, ਪਹਿਰਾਵੇ ਪੱਖ ਤੋਂ ਕਿਤੇ ਪੰਜਾਬੀ ਨਹੀਂ ਸੀ ਲੱਗਦੇ। ਸਾਰੇ ਕਲੀਨ ਸ਼ੇਵਨ ਐਕਟਰ, ਸਾਰੇ ਕਲੀਨ ਸ਼ੇਵਨ ਕਮੇਡੀਅਨ, ਤੇ ਉਹ ਉਸ ਤਰ੍ਹਾਂ ਦੇ, ਤੇ ਸ਼ੂਟਿੰਗ ਭਾਵੇਂ ਖੇਤਾਂ 'ਚ ਹੋਵੇ, ਕਹਾਣੀ ਭਾਵੇਂ ਪਿੰਡ ਦੀ ਹੋਵੇ।
ਹੂੰ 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 ਜੀ। ਹੂੰ
ਤੇ ਇਹ ਭੱਲੇ ਹੋਰਿਆਂ ਦੀ ਇਹ ਇੱਕ ਵੱਡਾ ਕੰਟਰੀਬਿਊਸ਼ਨ ਹੈ ਕਿ ਇੱਕ ਪੱਗਾਂ ਸੋਹਣੀਆਂ ਦਸਤਾਰਾਂ ਬੰਨ੍ਹ ਕੇ ਸਰਦਾਰਾਂ ਦੇ ਰੂਪ ਦੇ ਵਿੱਚ, ਹਾਂ, ਉਹ ਉਹ ਉਸ ਤੋਂ ਬਾਅਦ ਸ਼ੁਰੂ ਹੋਈ।
ਲੋਕਲ। ਹੂੰ
ਉਸ ਤੋਂ ਬਾਅਦ ਫਿਰ ਇਹੀ ਟ੍ਰੈਂਡ ਚੱਲ ਪਿਆ, ਫਿਰ ਦੂਜੇ ਪਾਸੇ ਮੁੜ ਕੇ ਮੁੜੇ ਹੀ ਨਹੀਂ।
ਹੂੰ ਹੂੰ ਜੀ।
ਸ਼ੁਰੂਆਤ ਕਰਨ ਵਾਲੇ ਇਹ ਲੋਕ ਸੀ।
ਇਹ ਲੋਕ ਸੀਗੇ। ਤਾਂ ਇਹ ਪਰ ਇਹਨਾਂ 'ਤੇ ਇੱਕ ਮਤਲਬ ਕਿ ਸਵਾਲ ਵੀ ਉੱਠਦਾ ਰਿਹਾ ਜਦੋਂ ਇਹਨਾਂ ਦੇ ਛਣਕਾਟੇ ਵਾਲੀ ਸੀਰੀਜ਼ ਵੀ ਆਉਂਦੀ ਸੀ, ਉਹ ਜਿਹੜੇ ਇੱਕ ਨੀਲੂ ਜਿਹੜਾ ਇੱਕ ਕਰੈਕਟਰ ਸੀਗਾ, ਉਹਦੇ ਵਿੱਚ ਇੱਕ ਅਦਾਕਾਰਾ ਸੀ, ਉਹ ਇਹਦਾ ਇਹ ਹੈ ਕਿ ਵੀ ਇਹ ਇਹ ਜਿਹੜੀ ਕਮੇਡੀ ਕਰਦੇ ਸੀ ਉਹਦੇ 'ਚ ਡਬਲ ਮੀਨਿੰਗ ਚੀਜ਼ਾਂ ਹੁੰਦੀਆਂ ਸੀ। ਤਾਂ ਉਹ ਜਿਹੜਾ ਇਤਰਾਜ਼ ਹੈ ਇੱਕ ਹਿੱਸੇ ਦੇ ਵੱਲੋਂ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ ਦੇਖੋ, ਡਬਲ ਮੀਨਿੰਗ ਹਰ ਇੱਕ ਭਾਸ਼ਾ ਦੇ ਵਿੱਚ ਹੁੰਦੀ ਹੈ ਤੇ ਠੇਠ ਪੰਜਾਬੀ ਦੇ ਵਿੱਚ ਜਾਂ ਮਲਵਈ ਦੇ ਵਿੱਚ ਮੁਹਾਵਰੇ ਦੇ ਵਿੱਚ ਬਹੁਤ ਕੁਝ ਪਿਆ ਹੈ, ਹਰਿਆਣਵੀ ਦੇ ਵਿੱਚ ਇਸ ਤੋਂ ਵੀ ਅੱਗੇ ਪਿਆ ਬਹੁਤ ਕੁਝ, ਤੇ ਭੋਜਪੁਰੀ 'ਚ ਹੋਰ ਉਸ ਤੋਂ ਅੱਗੇ ਪਿਆ ਹੈ ਜੀ।
ਜੀ। ਹੂੰ ਹੂੰ ਹੂੰ
ਪਰ ਇਹ ਹੈ ਵੀ ਤੁਸੀਂ ਉਹ ਸੁਣਾਉਣੇ ਕਿੱਥੇ, ਕਿਹਨੂੰ ਸੁਣਾਉਣੇ ਆ, ਇਹ ਇਹਦੇ ਤੇ ਕਾਫੀ ਨਿਰਭਰ ਕਰਦਾ, ਕਿਉਂਕਿ ਜਦੋਂ ਫਿਲਮ ਦੇ ਵਿੱਚ ਉਹ ਚੀਜ਼ ਆ ਗਈ, ਫਿਰ ਫਿਲਮ ਤੇ ਤੁਸੀਂ ਕਿਤੇ ਕਿਸੇ ਨੂੰ ਰੋਕ ਨਹੀਂ ਲਾ ਸਕਦੇ। ਡਬਲ ਮੀਨਿੰਗ ਦੀ ਤੁਸੀਂ ਗੱਲ ਕਰਦੇ ਹੋ ਜਿਹੜੇ,
ਹੂੰ ਵੀ ਜਿਵੇਂ ਪਰਿਵਾਰਕ ਰਿਸ਼ਤਿਆਂ ਦੇ ਹਵਾਲੇ ਨਾਲ ਉੱਥੇ ਚਾਚਾ ਭਤੀਜਾ ਭਤੀਜੀ ਦਾ ਇੱਕ ਰਿਸ਼ਤਾ ਦਿਖਾਇਆ ਗਿਆ ਸੀ ਉਹਨਾਂ ਕੈਸਟਸ ਦੇ ਵਿੱਚ, ਉਸ ਨੂੰ ਲੈ ਕੇ ਤੁਸੀਂ ਮੰਨਦੇ ਹੋ ਜਾਂ ਤੁਹਾਨੂੰ ਲੱਗਦਾ ਵੀ ਇਹ ਕਮੇਡੀ ਦੇ ਵਿੱਚ ਇੱਕ ਪ੍ਰੀ ਕੰਡੀਸ਼ਨ ਹੁੰਦੀ ਹੈ ਜਾਂ ਇੱਕ ਪੋਇਟਿਕ ਲਾਇਸੈਂਸ ਹੁੰਦਾ ਹੈ ਕਿਸੇ ਵੀ ਅਦਾਕਾਰ ਕੋਲ ਜਾਂ ਕਿਸੇ ਵੀ ਫਨਕਾਰ ਕੋਲ ਕਿ ਉਹ ਇੰਨਾ ਇੰਨੀ ਕੁ ਲਿਬਰਟੀ ਲੈ ਸਕਦਾ?
ਨਹੀਂ ਨਹੀਂ ਲਾਇਸੈਂਸ ਕਿਸੇ ਕੋਲੇ ਨਹੀਂ ਹੁੰਦਾ। ਇਹ ਤੁਹਾਡੀ ਇੱਕ ਇਹ ਹੁੰਦਾ ਵੀ ਤੁਸੀਂ ਕਿੰਨਾ ਕੁ ਅੱਗੇ ਜਾ ਸਕਦੇ ਹੋ, ਕਿੰਨਾ ਕੁ ਬੋਲਡ ਤਰੀਕੇ ਨਾਲ ਗੱਲ ਕਰ ਸਕਦੇ ਹੋ।
ਹੂੰ ਜੀ।
ਤੇ ਮੈਂ ਕੋਈ ਇਹ ਕੋਈ ਬਹੁਤੀ ਇਹਨੂੰ ਮੈਂ ਵਡਿਆਈ ਵਾਲੀ ਗੱਲ ਨਹੀਂ ਸਮਝਦਾ, ਤੇ ਨਾ ਹੀ ਮੈਂ ਸਮਝਦਾ ਕਿ ਇਹ ਤੁਹਾਡੀ ਜਿਹੜੀ ਤੁਹਾਡੇ ਕਰੈਕਟਰ ਦੇ ਵਿੱਚ ਜਾਂ ਗੱਲ ਤੁਹਾਡੀ ਪਰਸਨੈਲਿਟੀ ਦੇ ਵਿੱਚ ਇਹ ਤੁਸੀਂ ਕਰਦੇ ਹੋ ਤਾਂ ਇਹ ਕੋਈ ਚੰਗੀ ਗੱਲ ਹੈ।
ਹੂੰ
ਕਈ ਵਾਰੀ ਇਹ ਵੀ ਹੁੰਦਾ, ਕਈ ਵਾਰੀ ਪ੍ਰੋਡਿਊਸਰ ਦੀ ਡਿਮਾਂਡ ਇਦਾਂ ਦੀ ਹੁੰਦੀ ਹੈ ਕਿ ਆਹ ਚੀਜ਼ ਜਿਹੜੀ ਹੈ ਜ਼ਿਆਦਾ ਵਿਕੂਗੀ, ਇਹਨੂੰ ਇਦਾਂ ਕਰ ਲਓ, ਇਦਾਂ ਕਰ ਲਓ।
ਹੂੰ ਜੀ। ਹੂੰ
ਉੱਥੇ ਕਈ ਵਾਰੀ ਸਮਝੌਤਾ ਵੀ ਕਰਨਾ ਪੈਂਦਾ ਕਲਾਕਾਰਾਂ ਨੂੰ।
ਤਾਂ ਜਿੱਦਾਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਕਮੇਡੀਅਨ, ਮਿਹਰ ਮੱਤੂ ਦਾ ਤੁਸੀਂ ਨਾਂ ਲਿਆ, ਫਿਰ ਜਸਵਿੰਦਰ ਭੱਲਾ, ਫਿਰ ਗੁਰਪ੍ਰੀਤ ਘੁੱਗੀ, ਭਗਵੰਤ ਮਾਨ ਜਿਹੜੇ ਕਿ ਹੁਣ ਚੀਫ ਮਿਨਿਸਟਰ ਨੇ, ਤਾਂ ਉਹ ਸਾਰਾ ਜੋ ਇੱਕ ਪਿਛਲਾ ਇਤਿਹਾਸ ਰਿਹਾ ਚਾਲੀ ਕੁ ਸਾਲ ਦਾ, ਉਹਦੇ ਵਿੱਚ ਜਸਵਿੰਦਰ ਭੱਲਾ ਨੂੰ ਤੁਸੀਂ ਕਿੱਥੇ ਖੜ੍ਹਾ ਦੇਖਦੇ ਹੋ?
ਨਹੀਂ ਦੇਖੋ, ਇਹ ਕੰਪੈਰੀਜ਼ਨ ਇਦਾਂ ਨਹੀਂ ਕੀਤਾ ਜਾ ਸਕਦਾ ਗੁਰਸ਼ਮਸ਼ੀਰ ਜੀ।
ਹਾਂ।
ਉਹਦਾ ਕਾਰਨ ਇਹ ਹੈ, ਜਸਵਿੰਦਰ ਭੱਲਾ ਹੋਰਾਂ ਦੀ ਜਿਹੜੀ ਗਰੂਮਿੰਗ ਹੈ ਉਹ ਕਿੱਥੇ ਹੋਈ ਹੈ ਤੇ ਕਿਸ ਲੈਵਲ ਤੱਕ ਗਏ ਨੇ, ਕਿਹਨਾਂ ਲੋਕਾਂ 'ਚ ਵਿਚਰੇ ਨੇ, ਹਾਂਜੀ।
ਹੂੰ
ਤੇ ਭਗਵੰਤ ਮਾਨ ਹੋਰਾਂ ਦੀ ਹੋਰ ਤਰ੍ਹਾਂ ਦੀ ਹੈ। ਜੇ ਜੇ ਹੁਣ ਮੈਂ ਪੋਲੀਟੀਕਲ ਸਟਾਇਰ ਦੀ ਗੱਲ ਕਰਾਂ, ਉਹ ਭਗਵੰਤ ਮਾਨ ਦੇ ਵਿੱਚ ਬਹੁਤ ਤਿੱਖਾ ਹੈ ਸ਼ੁਰੂ ਤੋਂ ਹੀ ਲੈ ਕੇ, ਤੇ ਉਹ ਉਸ ਤਰੀਕੇ ਦੇ ਨਾਲ ਹੁਣ ਵੀ ਸਟੇਜਾਂ 'ਤੇ ਜਦੋਂ ਬੋਲਦੇ ਆ, ਉਹ ਜਿਹੜਾ ਸਟਾਇਰ ਹੈ ਅਜੇ ਵੀ ਉਹ ਜਿਹੜਾ ਉਹ ਕਮੇਡੀ ਵਾਲਾ ਸਟਾਇਰ ਪਿਆ।
ਹੂੰ
ਤੇ ਜਸਵਿੰਦਰ ਭੱਲਾ ਹੋਰੀ ਕਿਉਂਕਿ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਵੀ ਰਹੇ, ਉੱਥੇ ਹੀ ਪੜ੍ਹੇ, ਉਸ ਮਾਹੌਲ ਦੇ ਵਿੱਚ ਠੀਕ ਹੈ, ਸਾਰਿਆਂ ਦਾ ਪਿਛੋਕੜ ਉੱਥੋਂ ਪਿੰਡ ਤੋਂ ਹੀ ਚੱਲਦਾ, ਕਿਉਂਕਿ ਜਿਹੜਾ ਸਾਡੇ ਸਾਡਾ ਜਿਹੜਾ ਸਾਡੀ ਕਮੇਡੀ ਦਾ ਜਿਹੜਾ ਮੁੱਢ ਹੈ ਉਹ ਤਾਂ ਲਤੀਫਾ ਹੈ ਅਜੇ ਵੀ, ਤੇ ਉਹਨੂੰ ਕਿਸੇ ਤਰੀਕੇ ਨਾਲ ਕੋਈ ਕਿਵੇਂ ਪੇਸ਼ ਕਰਨਾ, ਕਿਵੇਂ ਬਿਆਨ ਕਰਨਾ, ਪਿੰਡ ਦੀਆਂ ਸੱਥਾਂ 'ਚ ਹੋਰ ਤਰੀਕੇ ਨਾਲ ਹੁੰਦਾ ਸੀਗਾ।
ਹੂੰ
ਤੇ ਜਿਹੜੀ ਤੁਸੀਂ ਡਬਲ ਮੀਨਿੰਗ ਵਾਲੀ ਗੱਲ ਕੀਤੀ, ਉਹ ਹੈ ਵੀ ਜਿੰਨੇ ਵੀ ਸਾਡੇ ਇਹ ਨਕਲੀਏ ਸੀ, ਤੇ ਕਿਉਂਕਿ ਨਕਲੀਆਂ ਦੀ ਜਿਹੜੀ ਆਡੀਅੰਸ ਰਲੀ ਮਿਲੀ ਨਹੀਂ ਸੀ ਹੁੰਦੀ, ਉਹ ਸਿਰਫ ਜਿਹੜੀ ਜੈਂਡਰ ਪਾਰਟੀਕੂਲਰ ਇਕੱਲੇ ਮੇਲ ਹੁੰਦੇ ਸੀ, ਉਹ ਹੋਰ ਖੁੱਲ੍ਹ ਲੈ ਜਾਂਦੇ ਸੀ।
ਹੂੰ ਹੂੰ
ਤੇ ਫਿਰ ਉਸ ਤਰ੍ਹਾਂ ਦੀ ਜਿਵੇਂ ਹੁਣ ਮਾਹੌਲ ਸਾਰਾ ਬਦਲਿਆ, ਹੁਣ ਤਾਂ ਕਈ ਵਾਰੀ ਸ਼ਰਮ ਆਉਂਦੀ ਹੈ ਖੁਦ ਨੂੰ, ਸਿਨੇਮੇ 'ਚ ਦੇਖਣ ਨੂੰ ਫਿਲਮ ਦਿਲ ਨਹੀਂ ਕਰਦਾ, ਆਮ ਫਿਲਮਾਂ ਵਿੱਚ ਆਮ ਡਾਇਲਾਗ ਦੇ ਵਿੱਚ ਗਾਲਾਂ ਇਸ ਤਰੀਕੇ ਦੀਆਂ ਆ ਗਈਆਂ।
ਹੂੰ ਜੀ। ਹੂੰ
ਤੇ ਪਰ ਫਿਰ ਵੀ ਮੈਂ ਕਹਿੰਦਾ ਕਿ ਲੈ ਦੇ ਕੇ ਉਹਨਾਂ ਦਾ ਇੱਕ ਸਮਾਂ ਜਿਹੜਾ ਸੀ ਉਹ ਰਿਹਾ ਪੰਜਾਬੀ ਜਿਹੜੀ ਇਹ ਵਿਅੰਗਕਾਰੀ ਦੇ ਵਿੱਚ।
ਤਾਂ ਤਾਂ ਤੁਹਾਨੂੰ ਲੱਗਦਾ ਹੈ ਕਿ ਮਤਲਬ ਕਿ ਹੁਣ ਇਸ ਤੋਂ ਅੱਗੇ ਉਹਨਾਂ ਦੀ ਜਿਹੜੀ ਲੈਗੇਸੀ ਹੈ, ਮਤਲਬ ਕਿ ਹੁਣ ਉਹਨਾਂ ਨੇ ਚ- ਚਲੇ ਗਏ ਨੇ ਉਹ, ਤੇ ਲੈਗੇਸੀ ਅੱਗੇ ਜਿਹੜੇ ਫਿਊਚਰ ਕਮੇਡੀਅਨ ਸਾਡੇ ਆ ਰਹੇ ਨੇ ਜਾਂ ਕੁਛ ਹੁਣ ਵੀ ਪੰਜਾਬੀ ਸਿਨੇਮਾ ਦਾ ਗਰੋ ਕਰ ਹੀ ਰਿਹਾ, ਉਹਦੇ ਵਿੱਚ ਕਮੇਡੀ ਦੀ ਇੱਕ ਅਹਿਮ ਥਾਂ ਹੋ ਗਈ ਹੈ, ਪਰ ਉਹਦੇ ਜਿਹੜੀ ਕਮੇਡੀਅਨ ਦੀ ਆਪਣੀ ਪਰਫੋਰਮੈਂਸ ਦਾ ਇੱਕ ਐਂਗਲ ਸੀਗਾ, ਜਿਵੇਂ ਇਹ ਆਏ ਸੀ ਆਪਣੀ ਪਰਫੋ ਉਹ ਚੀਜ਼ਾਂ ਘਟੀਆਂ ਨੇ, ਫਿਲਮਾਂ ਵਗੈਰਾ ਦੇ ਵਿੱਚ ਕਮੇਡੀ ਵਧੀ ਹੈ, ਹੈ ਨਾ? ਤਾਂ ਤੁਸੀਂ ਫਿਊਚਰ ਕੀ ਦੇਖਦੇ ਹੋ ਇਸ ਤੋਂ ਅੱਗੇ, ਜਸਵਿੰਦਰ ਭੱਲਾ ਤੋਂ ਅੱਗੇ?
ਨਹੀਂ, ਦੇਖੋ, ਜਸਵਿੰਦਰ ਹੋਰਾਂ ਦਾ, ਜਸਵਿੰਦਰ ਖੁਦ ਕਿਸੇ ਫਿਲਮ 'ਚ ਨਾਇਕ ਨਹੀਂ, ਹੀਰੋ ਨਹੀਂ ਆਇਆ।
ਹੂੰ ਹੂੰ ਹੂੰ
ਤੇ ਇੱਕ ਆਮ ਕਿਹਾ ਜਾਂਦਾ ਸੀ ਹਿ- ਹਿੰਦੁਸਤਾਨੀ ਸਿਨੇਮਾ ਦੇ ਵਿੱਚ, ਜੇ ਵੀ ਤੁਸੀਂ ਧਰਮਿੰਦਰ ਨੂੰ ਲੈ ਲਿਆ ਫਿਰ ਤੁਹਾਨੂੰ ਕਮੇਡੀਅਨ ਦੀ ਲੋੜ ਨਹੀਂ।
ਠੀਕ ਹੈ।
ਧਰਮਿੰਦਰ ਬਾਰੇ ਇਹ ਗੱਲ ਵੀ ਆਮ ਹੁੰਦੀ ਸੀ, ਹਾਲਾਂਕਿ ਧਰਮਿੰਦਰ ਨੇ ਬੜੇ ਕਮਾਲ ਦੇ ਰੋਲ ਕੀਤੇ ਆ ਬਹੁਤ ਫਿਲਮਾਂ 'ਚ। ਤੇ ਹੁਣ ਸਾਡੇ ਇਹ ਹੈ ਵੀ ਜਿਵੇਂ ਹੁਣ ਬਿੰਨੂ ਢਿੱਲੋਂ ਹੈ, ਬਿੰਨੂ ਢਿੱਲੋਂ ਨੂੰ ਜਿੰਨਾ ਕੁ ਮੈਂ ਜਾਣਦਾ ਸੀ ਪਹਿਲਾਂ, ਉਹ ਭੰਗੜੇ ਦਾ ਬਹੁਤ ਅੱਛਾ ਡਾਂਸਰ ਸੀ, ਕਲਾਕਾਰ ਸੀ, ਹੈ ਨਾ?
ਹੂੰ
ਤੇ ਹੁਣ ਉਹ ਵੀ ਲਤੀਫੇ ਵਾਲੇ ਪਾਸੇ ਜਿਹੜੇ ਹੈ ਉਹ ਤੁਰ ਪਏ। ਹੁਣ ਕਈ ਫਿਲਮਾਂ 'ਚ ਮੈਨੂੰ ਅੰਗਰੇਜ਼ ਫਿਲਮ ਦੇਖਣ ਦਾ ਮੌਕਾ ਮਿਲਿਆ, ਹੁਣ ਜਿਹੜਾ ਉਹਦਾ ਨਾਇਕ ਹੈ ਤੇ ਉਹ ਵੀ ਉਸ ਪਾਸੇ ਨੂੰ ਤੁਰਿਆ ਹੋਇਆ ਵੀ ਜਿਹੜੀ ਗੱਲ ਤੁਸੀਂ ਹਸਾ ਕਿਵੇਂ ਸਕਦੇ ਹੋ, ਗੱਲ ਕਿਸ ਤਰੀਕੇ ਨਾਲ ਕਰਨੀ ਹੈ।
ਹੂੰ
ਤੇ ਹੁਣ ਜਿਵੇਂ ਕਰਮਜੀਤ ਅਨਮੋਲ ਹੈ, ਕਰਮਜੀਤ ਅਨਮੋਲ ਬਹੁਤ ਵੱਡਾ ਸਿੰਗਰ ਹੈ, ਮਤਲਬ ਕਿ ਮੈਨੂੰ ਪੰਜਾਬੀ ਦੇ ਵਿੱਚ ਉਸ ਲੈਵਲ ਦਾ ਕੋਈ ਸਿੰਗਰ ਕਿਤੇ ਨਜ਼ਰ ਨਹੀਂ ਆਉਂਦਾ।
ਹੂੰ
ਤੇ ਪਰ ਉਹਦੀ ਉਹ ਸਿੰਗਿੰਗ ਵਾਲੀ ਲਾਈਨ ਜਿਹੜੀ ਸੀ ਉਹ ਕਿਸੇ ਨੂੰ ਬਹੁਤੀ ਪਤਾ ਨਹੀਂ, ਤੇ ਉਹ ਹੁਣ ਸਭ ਤੋਂ ਉੱਪਰ ਹੈ ਕਾਮੇਡੀ ਦੇ ਵਿੱਚ।
ਹੂੰ
ਕਰਮਜੀਤ ਦੇ ਕੋਲੇ ਉਹ ਮਾਹੌਲ ਜਾਂ ਉਹ ਇੱਕ ਸਟਾਈਲ ਵੀ ਹੈਗਾ, ਤੇ ਪਰ ਕਰਮਜੀਤ ਦੇ ਇੱਕ ਜਿਹੜੇ ਹੈ ਲਤੀਫਾ ਜਾਂ ਉਹ ਕਹਿ ਲਓ ਜਾਂ ਤੋੜਾ, ਤੇ ਉਹਦੇ 'ਚ ਕਿਤੇ ਅਸ਼ਲੀਲਤਾ ਜਾਂ ਡਬਲ ਮੀਨਿੰਗ ਵਾਲੀ ਗੱਲ ਅਜੇ ਤੱਕ ਨਹੀਂ ਜਿਹੜੀ ਉਹ ਆਈ। ਇਸ ਕਰਕੇ ਜਿਹੜੀ ਉਹ ਲੀਗੇਸੀ ਆ ਉਹ ਤਾਂ ਚੱਲਦੀ ਰਹਿਣੀ ਹੈ, ਕੋਈ ਹੋਰ ਆ ਜਾਂਦੇ ਆ ਨਵੇਂ ਤੋਂ ਨਵੇਂ।
ਠੀਕ ਹੈ। ਹੂੰ ਤੇ ਜਿਹੜੇ ਬਾਲ ਮੁਕੰਦ ਸ਼ਰਮਾ ਤੇ ਜਸਵਿੰਦਰ ਭੱਲਾ ਦੀ ਜਿਹੜੀ ਜੋੜੀ ਹੈ, ਉਸ ਜੋੜੀ ਨੂੰ ਤੁਸੀਂ ਕੀ ਕਿੱਦਾਂ ਦੇਖਦੇ ਹੋ? ਪੰਜਾਬੀ ਹਾਸ ਰਸ ਦੇ ਵਿੱਚ ਹੋਰ ਵੀ ਕਮੇਡੀਅਨ ਹੋਏ ਨੇ, ਜੋੜੀਆਂ ਵੀ ਹੋਈਆਂ ਨੇ, ਤੇ ਇਹਨਾਂ ਦਾ ਕੀ ਖਾਸ ਮੁਕਾਮ ਤੁਸੀਂ ਦੇਖਦੇ ਹੋ?
ਨਹੀਂ, ਖਾਸ ਮੁਕਾਮ ਤਾਂ ਦੇਖੋ ਇਹ ਹੈ ਜੀ, ਤੁਹਾਡੀ ਨਾ ਇੱਕ ਬਣ ਜਾਂਦੀ ਹੈ ਜਦੋਂ ਤੁਸੀਂ ਗਰੁੱਪ ਜਦੋਂ ਬਣਦੇ ਆ। ਹੁਣ ਜਿਵੇਂ ਗੁਰਪ੍ਰੀਤ ਹੈ, ਗੁਰਪ੍ਰੀਤ ਦਾ ਜਿਹੜਾ ਸੀਗਾ ਤੇ ਉਹ ਰੌਣਕੀ ਰਾਮ ਉਹਨਾਂ ਨਾਲ ਇੱਕ ਸੀਗਾ, ਇੱਕ ਗਰੁੱਪ ਬਣਿਆ ਸੀ।
ਹੂੰ ਹੂੰ
ਇੱਕ ਤਾਂ ਤੁਹਾਨੂੰ ਇੱਕ ਦੂਜੇ ਤੁਸੀਂ ਸੁਭਾਅ ਤੋਂ ਜਾਣ ਲੈਂਦੇ ਹੋ, ਫਿਰ ਤੁਸੀਂ ਇਹ ਵੀ ਸਮਝ ਲੈਂਦੇ ਇੱਥੇ ਕੀ ਸਵਾਲ ਕਰਨਾ, ਉਹਨੇ ਜਵਾਬ ਕੀ ਦੇਣਾ।
ਹੂੰ
ਬਹੁਤੀਆਂ ਗੱਲਾਂ ਮੌਕੇ 'ਤੇ ਘੜੀਆਂ ਜਾਂਦੀਆਂ, ਬਹੁਤੀਆਂ ਗੱਲਾਂ ਰਿਹਰਸ ਕਰਕੇ ਕੀਤੀਆਂ ਹੁੰਦੀਆਂ ਨੇ।
ਜੀ। ਹੂੰ
ਹੁਣ ਲੰਬਾ ਸਮਾਂ ਸਟੂਡੈਂਟ ਲਾਈਫ ਤੋਂ ਬਾਲ ਮੁਕੰਦ ਸ਼ਰਮਾ ਤੇ ਜਸਵਿੰਦਰ ਭੱਲਾ ਇਕੱਠੇ ਰਹੇ, ਤੇ ਉਹਨਾਂ ਦੇ ਸੁਭਾਅ ਤੋਂ ਵੀ ਜਾਣੂ ਸੀ, ਉਹਨਾਂ ਨੂੰ ਪਤਾ ਸੀ ਵੀ ਕਿ ਕਿੱਥੇ ਲਿਆ ਕੇ ਇਹ ਤੋੜਾ ਜਿਹੜਾ ਹੈ ਗੱਲ ਦਾ ਝਾੜ ਸਕਦੇ ਆ, ਕਿਉਂਕਿ ਜਦੋਂ ਆਪਾਂ ਆਮ ਰੂਟੀਨ 'ਚ ਉਦੋਂ ਵੀ ਤਾਂ ਆਪਾਂ ਗੱਲ ਇੱਦਾਂ ਦੀ ਕਈ ਵਾਰ ਕਰਦੇ ਹਾਂ ਨਾ।
ਹੂੰ ਕਰਦੇ।
ਤੇ ਇਹ ਜਿਹੜਾ ਸੀ ਕਿ ਮੈਂ ਤਾਂ ਸਮਝਦਾ ਕਿ ਬਹੁਤ ਵਧੀਆ ਜਿਹੜਾ ਕਾਮਯਾਬ ਜਿਹੜੇ ਇੱਦਾਂ ਦੇ ਕਮੇਡੀਅਨਸ ਦੇ ਵਿੱਚ ਜਿਹੜੇ ਇਹ ਇਸ ਤਰ੍ਹਾਂ ਦੇ ਜਿਹੜੇ ਸੀਗੇ, ਜਿਹੜੇ ਦੋ ਦੋ ਜਾਣੇ ਜਿਹੜੇ ਹੁੰਦੇ ਸੀਗੇ, ਤੇ ਉਹ ਉਹਨਾਂ 'ਚ ਬਹੁਤ ਵਧੀਆ ਕਾਮਯਾਬ ਰਹੇ, ਖਾਸ ਕਰਕੇ ਜਦੋਂ ਆਡੀਓ ਦਾ ਜ਼ਮਾਨਾ ਸੀ, ਤੇ ਫਿਲਮਾਂ ਦੇ ਵਿੱਚ ਵੀ ਕਾਮਯਾਬ ਰਹੇ।
ਹੂੰ Thank you ਜੀ ਬਹੁਤ ਬਹੁਤ। ਇਹ ਸਨ ਪ੍ਰੀਤਮ ਸਿੰਘ ਰੂਪਾਲ, ਸੀਨੀਅਰ ਜਰਨਲਿਸਟ, ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਜੋ ਜਸਵਿੰਦਰ ਭੱਲਾ ਉਹਨਾਂ ਦਾ ਹਾਸ ਰਸ ਦੇ ਵਿੱਚ, ਕਮੇਡੀ ਦੇ ਵਿੱਚ ਜਿਹੜਾ ਯੋਗਦਾਨ ਰਿਹਾ, ਜੋ ਉਹਨਾਂ ਦਾ ਕਰੀਅਰ ਰਿਹਾ, ਉਹਨਾਂ ਦੇ ਜਿਹੜੇ ਬਹੁ ਬਹੁ ਪੱਖੀ ਜਿਹੜੀ ਸ਼ਖਸੀਅਤ ਹੈ ਜਾਂ ਜਿਹੜਾ ਉਹਨਾਂ ਦੀ ਸਿਨਫ ਹੈ, ਉਸ ਦੇ ਬਾਰੇ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।